ਪੈਟਰੋਲ ਪੰਪ ਤੇ ਲੁੱਟ ਕਰਨ ਵਾਲਿਆਂ ਦਾ ਐਨਕਾਊਂਟਰ। ਲੁੱਟ ਕੀਤੀ ਗੱਡੀ ਤੇ ਬਦਮਾਸ਼ਾਂ ਵੱਲੋਂ ਪੰਪ ਤੇ ਕੀਤੀ ਗਈ ਸੀ ਲੁੱਟ। ਦੋ ਬਦਮਾਸ਼ਾਂ ਦੇ ਲੱਤ 'ਚ ਵੱਜੀ ਗੋਲੀ। ਮੌਕੇ ਤੋਂ ਭੱਜ ਰਹੇ ਤਿੰਨ ਬਦਮਾਸ਼ਾਂ ਨੂੰ ਵੀ ਕੀਤਾ ਕਾਬੂ। ਜੀ ਹਾਂ, ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਲੁੱਟ ਕੀਤੀ ਗੱਡੀ ਤੇ ਸ਼ਰੇਆਮ ਪੈਟਰੋਲ ਪੰਪ ਲੁੱਟ ਕੇ ਭੱਜੇ ਬਦਮਾਸ਼ਾਂ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਦੋ ਬਦਮਾਸ਼ਾਂ ਦੇ ਲੱਤਾਂ 'ਚ ਗੋਲੀਆਂ ਵੱਜੀਆਂ ਨੇ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਦਕਿ ਮੌਕੇ ਤੋਂ ਭੱਜਣ ਲੱਗੇ ਤਿੰਨ ਹੋਰ ਬਦਮਾਸ਼ਾਂ ਨੂੰ ਵੀ ਪੁਲਿਸ ਨੇ ਮੌਕੇ ਤੇ ਹੀ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਬਦਮਾਸ਼ ਨੇ ਜਿਨ੍ਹਾਂ ਵੱਲੋਂ ਪਿਛਲੇ ਦਿਨਾਂ 'ਚ ਮੋਗਾ 'ਚ ਇੱਕ ਪਰਿਵਾਰ ਤੋਂ ਕੀਆ ਗੱਡੀ ਲੁੱਟ ਕੀਤੀ ਗਈ ਸੀ ਤੇ ਇਸੇ ਗੱਡੀ ਤੇ ਇਹਨਾਂ ਬਦਮਾਸ਼ਾਂ ਵੱਲੋਂ ਮਾਛੀਵਾੜਾ 'ਚ ਪੈਟਰੋਲ ਪੰਪ ਤੇ ਹਥਿਆਰਾਂ ਦੀ ਨੋਕ ਤੇ ਲੁੱਟ ਕੀਤੀ ਗਈ ਸੀ। ਇਹਨਾਂ ਮੁਲਜ਼ਮਾਂ ਵੱਲੋਂ ਹਥਿਆਰਾਂ ਦੇ ਦਮ ਤੇ ਪੰਪ ਦੇ ਕਰਿੰਦਿਆਂ ਨਾਲ ਜੰਮ ਕੇ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਮੌਕੇ ਤੋਂ ਪੈਸੇ ਲੁੱਟ ਫਰਾਰ ਹੋ ਗਏ ਸੀ ਤੇ ਹੁਣ ਆਖਰ ਮੁਲਜ਼ਮ ਪੁਲਿਸ ਦੇ ਅੜਿੱਕੇ ਆਏ ਨੇ। ਜਾਣਕਾਰੀ ਮੁਤਾਬਕ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਲੁੱਟੀ ਹੋਈ ਗੱਡੀ ਤੇ ਇਹ ਬਦਮਾਸ਼ ਮੋਗਾ ਦੇ ਪਿੰਡ ਚੁੱਗਾ ਕੋਲ ਘੁੰਮ ਰਹੇ ਨੇ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਨੇ। ਪੁਲਿਸ ਲਗਾਤਾਰ ਇਹਨਾਂ ਬਦਮਾਸ਼ਾਂ ਦਾ ਪਿੱਛਾ ਕਰ ਰਹੀ ਸੀ। ਜਿਉਂ ਹੀ ਪੁਲਿਸ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਨ ਪਹੁੰਚੀ ਤਾਂ ਮੁਲਜ਼ਮਾਂ ਨੇ ਪੁਲਿਸ ਤੇ ਹੀ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਦਾ ਪੁਲਿਸ ਵੱਲੋਂ ਵੀ ਮੋੜਵਾਂ ਜਵਾਬ ਦਿੱਤਾ ਗਿਆ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਬਦਮਾਸ਼ਾਂ ਦੇ ਲੱਤਾਂ 'ਚ ਗੋਲੀਆਂ ਵੱਜੀਆਂ। ਇਸ ਮੁੱਠਭੇੜ 'ਚ ਪੁਲਿਸ ਨੇ ਪੰਜੇ ਮੁਲਜ਼ਮਾਂ ਨੂੰ ਹਥਿਆਰਾਂ ਸਮੇਤ ਮੌਕੇ ਤੇ ਹੀ ਕਾਬੂ ਕਰ ਲਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਉਹਨਾਂ ਨੇ ਪੈਟਰੋਲ ਪੰਪ ਵੀ ਲੁੱਟਿਆ ਸੀ ਤੇ ਉਹ ਤੇ ਸਾਡੀ ਮੋਗਾ ਪੁਲਿਸ ਦੀ ਟੀਮਾਂ ਜਿਹੜੀਆਂ ਨੇ, ਉਹ ਟੈਕਨੀਕਲੀ ਤੇ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਵਰਕ ਕਰ ਰਹੇ ਸੀ। ਇੰਚਾਰਜ CIA SHO ਕੋਟ ਈਸੇ ਖਾਂ, ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਉਹ ਬੰਦੇ ਜਿਹੜੇ ਨੇ ਉਹ ਅੱਜ ਇਸ ਏਰੀਆ ਦੇ ਵਿੱਚ ਹੈਗੇ ਨੇ, ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈਗੇ ਸੀ। ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ SPD Moga ਦੀ ਸੁਪਰਵਿਜ਼ਨ 'ਚ ਹੋਇਆ ਹੈ। ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਇੱਥੇ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕਰਤੀ। ਭੱਜਣ ਦੀ ਫਿਰਾਕ ਦੇ ਲਈ ਉਹਨਾਂ ਨੇ ਓਪਨ ਫਾਇਰ ਕੀਤਾ ਪੁਲਿਸ ਟੀਮ ਦੇ ਵੱਲ।
ਤੇ ਉਹਦੇ ਵਿੱਚ ਰਿਟੈਲੀਏਟਰੀ ਫਾਇਰ ਦੇ ਵਿੱਚ ਦੋ ਅਕਿਊਜ਼ਡ ਉਹਨਾਂ ਦੇ ਵਿੱਚੋਂ ਇੰਜਰਡ ਹੋ ਗਏ। ਟੋਟਲ ਹੈ ਪੰਜ ਦੋਸ਼ੀ ਹੈਗੇ ਸੀ ਗੱਡੀ ਦੇ ਵਿੱਚ ਤੇ ਤਿੰਨ ਅਕਿਊਜ਼ਡ ਅਰੈਸਟ ਕਰ ਲਈਏ। ਦੋਵਾਂ ਨੂੰ ਇੰਜਰਡ ਹੋਣ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਉੱਥੇ ਉਹਨਾਂ ਦੀ ਕੰਡੀਸ਼ਨ ਸੇਫ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ ਤੇ ਉਹਨਾਂ ਦਾ ਵੀ ਹੁਣ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਉਹ ਵੀ ਹੁਣ ਸਟੇਬਲ ਹੈਗੇ।
ਰਿਕਵਰੀ ਕੀ ਕੀ ਹੈ ਸਰ?
ਉਹਨਾਂ ਤੋਂ ਇੱਕ 32 ਬੋਰ ਦੀ ਰਿਵੋਲਵਰ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਸ਼ਾਰਪ ਐਜਡ ਵੈਪਨ ਵਗੈਰਾ ਉਹਨਾਂ ਤੋਂ ਹੋਰ ਵੀ ਮਿਲੇ ਨੇ।
ਸਰ, ਕੋਈ ਕੈਜੂਅਲਟੀ ਸਰ?
ਇਹ ਦੋ ਜਿਹੜੇ ਅਕਿਊਜ਼ਡ ਨੇ, ਇਹ ਇੰਜਰਡ ਹੋਏ ਨੇ। ਬਾਕੀ ਉਸ ਤੋਂ ਇਲਾਵਾ ਪੁਲਿਸ ਟੀਮ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ।
ਕਾਬੂ ਕੀਤੇ ਇਹਨਾਂ ਬਦਮਾਸ਼ਾਂ ਵੱਲੋਂ ਇਲਾਕੇ 'ਚ ਦਹਿਸ਼ਤ ਫੈਲਾਈ ਜਾ ਰਹੀ ਸੀ। ਇਸ ਵਿਚਾਲੇ ਹੀ ਪੁਲਿਸ ਵੱਲੋਂ ਹੁਣ ਵੱਡੀ ਕਾਰਵਾਈ ਇਹਨਾਂ ਬਦਮਾਸ਼ਾਂ ਤੇ ਕੀਤੀ ਗਈ ਹੈ। ਪੁਲਿਸ ਵੱਲੋਂ ਇਹਨਾਂ ਬਦਮਾਸ਼ਾਂ ਤੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਨਾਲ ਹੋਰ ਕਿੰਨੇ ਗਰੋਹ ਦੇ ਮੈਂਬਰ ਜੁੜੇ ਹੋਏ ਨੇ, ਇਸ ਤੋਂ ਪਹਿਲਾਂ ਹੋਰ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ, ਆਖਰ ਇਹਨਾਂ ਕੋਲ ਹਥਿਆਰ ਕਿੱਥੋਂ ਆਏ। ਅਜਿਹੇ ਕਈ ਹੋਰ ਵੱਡੇ ਸਵਾਲ ਨੇ ਜਿਨ੍ਹਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਪੁਲਿਸ ਵੱਲੋਂ ਜਾਂਚ ਦੇ ਵਿੱਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਕੀ ਵੱਡੇ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।